ਹੈਲੋ, ਸਤਿ ਸ੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਮੇਰੇ ਚੈਨਲ Majhe Vale Vlogs ਤੇ। ਆਸ ਕਰਦੇ ਕਿ ਸਾਰੇ ਭੈਣ ਭਰਾ ਠੀਕ ਹੋਗੇ। ਅਸੀਂ ਵੀ ਠੀਕ ਠਾਕ। ਪਰਮਾਤਮਾ ਤੁਹਾਨੂੰ ਸਦਾ ਚੜ੍ਹਦੀ ਕਲਾ ਵਿੱਚ ਰੱਖੇ। ਬਾਕੀ ਜਿਹੜੇ ਭੈਣ ਭਰਾਵਾਂ ਨੇ ਹਜੇ ਤੱਕ ਸਾਡਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਚੈਨਲ ਨੂੰ ਜਾ ਕੇ ਸਬਸਕ੍ਰਾਈਬ ਕਰ ਲਓ। ਵੀਡੀਓ ਚੰਗੀ ਲੱਗੇ, like, share, comment ਕਰਨਾ ਨਾ ਭੁੱਲਿਓ। ਤੇ ਨਾਲ ਦੀ ਨਾਲ ਹੀ ਆਪਾਂ ਦੱਸ ਦਈਏ ਕਿ ਆਪਣਾ ਜਿਹੜਾ ਇੱਕ ਨਵਾਂ ਚੈਨਲ ਆ, ਉਸ ਦਾ ਨਾਮ ਆ ਸਿਮਰਨ ਕਿਚਨ ਐਂਡ ਵਲੌਗਸ। ਤੁਸੀਂ ਪਲੀਜ਼ ਉਸ ਚੈਨਲ ਤੇ ਵੀ ਜਾ ਕੇ ਇਸੇ ਚੈਨਲ ਵਾਂਗੂ ਪਿਆਰ ਦਿਓ। ਜਿਸ ਤਰ੍ਹਾਂ ਤੁਸੀਂ ਮੇਰੇ ਇਸ ਚੈਨਲ ਨੂੰ ਸਪੋਰਟ ਕੀਤਾ, ਉਸ ਚੈਨਲ ਨੂੰ ਵੀ ਸਪੋਰਟ ਕਰੋ। ਤੁਹਾਡਾ ਬਹੁਤ ਬਹੁਤ ਦਿਲੋਂ ਧੰਨਵਾਦ। ਤੇ ਅੱਜ ਆਪਾਂ ਕਰਨ ਲੱਗੇ ਸ਼ੁਰੂ ਵੀਡੀਓ। ਤੇ ਆਪਾਂ ਜਿਹੜੀ ਅੱਜ ਵੀਡੀਓ ਆਪਣਾ ਸਕਿਨ ਤੇ ਦੱਸਾਂਗੇ, ਗਰਮੀ ਦੇ ਵਿੱਚ ਕਿਸ ਤਰ੍ਹਾਂ ਆਪਣੀ ਸਕਿਨ ਦੀ ਆਪਾਂ ਦੇਖਭਾਲ ਕਰ ਸਕਦੇ ਹਾਂ, ਕਿਸ ਤਰ੍ਹਾਂ ਗਰਮੀ ਦੇ ਵਿੱਚ ਆਪਣੀ ਸਕਿਨ ਨੂੰ ਆਪਾਂ ਜਿਹੜਾ ਬੜਾ ਸੋਹਣਾ ਜਿਹਾ ਨਿਖਾਰ ਦੇ ਸਕਦੇ ਹਾਂ ਘਰ ਬੈਠੇ ਬੈਠੇ ਹੀ, ਬਿਨਾਂ ਗਰਮੀ ਵਿੱਚ ਜਾਏ, ਕਿਉਂਕਿ ਘਰ ਵਿੱਚ ਬਹਿ ਕੇ ਹੀ ਆਪਾਂ ਆਪਣੀ ਸਕਿਨ ਨੂੰ ਸੋਹਣਾ ਜਿਹਾ ਵਧੀਆ ਜਿਹਾ ਚਮਕਾ ਸਕਦੇ ਹਾਂ। ਤੇ ਵੀਡੀਓ ਆਪਾਂ ਜ਼ਿਆਦਾ ਲੰਮੀ ਨਹੀਂ ਕਰਨੀ, ਕਿਉਂਕਿ ਕਿਸੇ ਭੈਣ ਦੇ ਕਮੈਂਟ ਸੀ ਕਿ ਭੈਣੇ ਤੁਸੀਂ ਵੀਡੀਓ ਬਹੁਤ ਲੰਮੀ ਕਰ ਦਿੰਦੇ ਆ। ਸੋ ਕਮੈਂਟ ਤੁਹਾਡਾ ਸਿਰ ਮੱਥੇ, ਤੇ ਆਪਾਂ ਵੀਡੀਓ ਨਹੀਂ ਕਰਦੇ ਹਾਂ ਲੰਮੀ, ਤੇ ਆਪਾਂ ਵੀਡੀਓ ਛੋਟੀ ਕਰ ਦਿੰਦੇ ਆ। ਤੇ ਚਲੋ ਆਪਾਂ ਫਟਾਫਟ ਜਿਹੜੀ ਚੀਜ਼ ਆ ਉਹ ਤੁਹਾਨੂੰ ਦਿਖਾਉਂਦੇ ਆ ਕਿ ਉਸ ਲਈ ਆਪਾਂ ਕੀ ਕੀ ਕਰਨਾ ਵਾ ਤੇ ਕਿਸ ਤਰ੍ਹਾਂ ਕਰਨਾ ਵਾ। ਇੱਧਰ ਆਪਾਂ ਲੈ ਲਿਆ ਵਾ, ਦੇਖੋ ਆਪਾਂ ਲੈ ਲਿਆ ਵਾ ਕੱਚਾ ਦੁੱਧ। ਤੇ ਕੱਚੇ ਦੁੱਧ ਦੇ ਨਾਲ ਆਪਾਂ ਇੱਕ ਖਾਲੀ ਪਲੇਟ ਲੈ ਲਈ ਆ, ਇੱਕ ਲੈ ਲਿਆ ਆਪਾਂ ਰੂੰ, ਇੰਨਾ ਕੁ ਰੂੰ ਲਿਆ ਆਪਾਂ ਜਿਹੜਾ, ਠੀਕ ਹੈ। ਤੇ ਇਹਦੇ ਵਿੱਚ ਆਪਾਂ ਜਿਹੜਾ ਵਾ ਕੱਚਾ ਦੁੱਧ ਜਿਹੜਾ ਵਾ ਆਪਾਂ ਸਭ ਤੋਂ ਪਹਿਲਾਂ ਜਿਹੜਾ ਵਾ ਇਹਦੇ ਵਿੱਚ ਥੋੜ੍ਹਾ ਜਿਹਾ ਪਾਉਣਾ, ਜ਼ਿਆਦਾ ਨਹੀਂ ਪਾਉਣਾ, ਬਸ ਇੰਨਾ ਕੁ ਆਪਾਂ ਕੱਚਾ ਦੁੱਧ ਪਾਉਣਾ ਵਾ। ਕੱਚੇ ਦੁੱਧ ਦੇ ਵਿੱਚ ਤੁਸੀਂ ਚੰਗੀ ਤਰ੍ਹਾਂ ਵੇਖ ਸਕਦੇ ਕਿ ਆਪਾਂ ਜਿਹੜੀ ਆ ਕਰੀਮ ਵੀ ਪਾਈ ਆ, ਨਾਲ ਹੀ ਆਪਾਂ ਕਰੀਮ ਪਾਈ ਆ, ਠੀਕ ਆ। ਕਰੀਮ ਮੈਂ ਉਹ ਲਾਈ ਨਹੀਂ ਆ, ਉਹ ਨਾਲ ਹੀ ਬਰਾਬਰ ਪਾਈ ਆ, ਕਿਉਂਕਿ ਕਰੀਮ ਵੀ ਸਾਡੀ ਜਿਹੜੀ ਸਕਿਨ ਨੂੰ ਬਹੁਤ ਚੰਗਾ ਮੋਇਸਚਰਾਈਜ਼ਰ ਦੇ ਕੇ ਚਮਕਾਉਂਦੀ ਹੈ। ਤੇ ਆਪਾਂ ਹੁਣ ਸਭ ਤੋਂ ਪਹਿਲਾਂ ਤੇ ਕੱਚੇ ਦੁੱਧ ਨਾਲ ਕੀ ਕਰਨਾ ਉਹ ਦੱਸਾਂਗੇ, ਫਿਰ ਬਾਅਦ ਚ ਆਪਾਂ ਇਹਦੇ ਵਿੱਚ ਹੋਰ ਇੱਕ ਚੀਜ਼ ਜਿਹੜੀ Mix ਕਰਨੀ ਆ, ਉਹ ਵਾ ਸਾਡਾ ਚੌਲਾਂ ਦਾ ਆਟਾ, ਠੀਕ ਆ। ਤੇ ਆਪਾਂ ਪਹਿਲਾਂ ਕੱਚੇ ਦੁੱਧ ਦੇ ਨਾਲ ਆਪਾਂ ਤੁਹਾਨੂੰ ਦੱਸਦੇ ਹਾਂ ਕਿਸ ਤਰ੍ਹਾਂ ਆਪਣਾ ਫੇਸ ਕਲੀਨ ਕਰਨਾ। ਸਭ ਤੋਂ ਪਹਿਲਾਂ ਆਪਾਂ ਜਿਹੜਾ ਇਹ ਕਾਟਨ ਆਪਾਂ ਜਿਹਨੂੰ ਡਿਪ ਕੀਤਾ ਸੀ ਦੁੱਧ ਦੇ ਵਿੱਚ, ਉਹਨੂੰ ਆਪਾਂ ਜਿਹੜਾ ਇਸ ਤਰ੍ਹਾਂ ਪਹਿਲਾਂ ਨਿਚੋੜ ਲੈਣਾ, ਕਿਉਂਕਿ ਫਿਰ ਨਾ ਕੱਪੜਿਆਂ ਤੇ ਬਹੁਤ ਜ਼ਿਆਦਾ ਡਿੱਗਦਾ ਵਾ। ਤੇ ਇਸ ਤਰ੍ਹਾਂ ਕਰਕੇ ਆਪਾਂ ਇਹਨੂੰ ਚੰਗੀ ਤਰ੍ਹਾਂ ਆਪਣਾ ਫੇਸ ਜਿਹੜਾ ਵਾ ਇਹਦੇ ਨਾਲ ਕਲੀਨ ਕਰ ਲੈਣਾ ਵਾ। ਵੈਸੇ ਥੋੜ੍ਹਾ ਜਿਹਾ ਜਿਹੜਾ ਹੁੰਦਾ ਨਾ, ਅਸੀਂ ਅਗਰ ਜਾਂ ਤੇ ਕੱਪੜਾ ਥੱਲੇ ਰੱਖ ਲਓ ਤਾਂ ਕਿ ਚੰਗੀ ਤਰ੍ਹਾਂ ਜਿਹੜਾ ਦੁੱਧ ਵੀ ਹੈ ਨਾ, ਉਹ ਵੀ ਸਾਡੇ ਫੇਸ ਤੇ ਚੰਗੀ ਤਰ੍ਹਾਂ ਲੱਗ ਸਕੇ, ਕਿਉਂਕਿ ਦੁੱਧ ਜਿਹੜਾ ਨਾ ਗਰਮੀ ਦੇ ਵਿੱਚ ਬਹੁਤ ਹੀ ਵਧੀਆ, ਬਹੁਤ ਸੋਹਣੀ ਜਿਹੜੀ ਇਹਦੇ ਨਾਲ ਨਾ ਮਤਲਬ ਫੇਸ਼ੀਅਲ ਹੁੰਦਾ ਵਾ ਔਰ ਫੇਸ ਨੂੰ ਵੀ ਸਾਫ਼ ਕਰਦਾ। ਗਰਮੀ ਦੇ ਵਿੱਚ ਇਹ ਬਹੁਤ ਵਧੀਆ ਵਧੀਆ ਜਿਹੜਾ ਫੇਸ ਨੂੰ ਸਾਫ਼ ਕਰਦਾ ਬਿਨਾਂ ਕੋਈ ਨੁਕਸਾਨ ਕੀਤੇ। ਤੁਸੀਂ ਇਹਨੂੰ ਕਿਸੇ ਵੀ ਸਕਿਨ ਤੇ ਕਰ ਸਕਦੇ ਆ, ਆਇਲੀ ਤੇ ਵੀ ਕਰ ਸਕਦੇ ਆ। ਤੇ ਜਿਹੜੀ ਸਕਿਨ ਜਿਹੜੀ ਆਪਣੀ ਕਈਆਂ ਦੀ ਥੋੜ੍ਹੀ ਜਿਹੀ ਖੁਸ਼ਕ ਹੁੰਦੀ ਆ, ਉੱਤੇ ਡਰਾਈ ਸਕਿਨ ਉੱਤੇ ਵੀ ਕਰ ਸਕਦੇ ਆ।
ਇੱਧਰ ਦੇਖੋ, ਬਹੁਤ ਹੀ ਜ਼ਿਆਦਾ ਜਿਹੜੀ ਸਾਰੀ ਗੰਦਗੀ ਆਪਾਂ ਇਹਦੇ ਤੋਂ ਕੱਢ ਲਈ ਆ। ਬਹੁਤ ਜ਼ਿਆਦਾ ਗੰਦਗੀ ਸੀ ਤੇ ਸਭ ਜਗ੍ਹਾ 'ਚ ਆਪਾਂ ਚੰਗੀ ਤਰ੍ਹਾਂ ਮਾਰਿਆ, ਬਿਲਕੁਲ ਗੰਦਗੀ ਹੋ ਗਈ ਸਾਫ਼। ਹੁਣ ਇੱਥੇ ਆਪਾਂ ਤੁਹਾਨੂੰ ਦਿਖਾਵਾਂਗੇ ਕਿੰਨਾ ਕੁ ਆਪਾਂ ਦੁੱਧ ਲਿਆ ਤੇ ਕਿੰਨਾ ਕੁ ਆਪਾਂ ਉਹਦੇ ਵਿੱਚ ਜਿਹੜਾ ਵਾ ਚੌਲਾਂ ਦਾ ਆਟਾ ਪਾਉਣਾ ਵਾ। ਇੱਥੇ ਆਪਾਂ ਦੁੱਧ ਬਿਲਕੁਲ ਜਿਹੜਾ ਵਾ ਨਾ ਇੱਕ ਚਮਚ ਕੁ ਜਿੰਨਾ ਲਿਆ, ਜ਼ਿਆਦਾ ਦੁੱਧ ਆਪਾਂ ਨਹੀਂ ਲਿਆ ਵਾ, ਕਿਉਂਕਿ ਆਪਾਂ ਪਤਲਾ ਜਿਹਾ ਹੀ ਜਿਹੜਾ ਵਾ ਬੈਟਰ ਬਣਾਉਣਾ ਇਹਦਾ, ਇੱਕਦਮ ਜਿਸ ਤਰ੍ਹਾਂ ਕਿ ਪਤਲਾ ਜਿਹਾ, ਜਿਹਨੂੰ ਕਿ ਆਪਾਂ ਜ਼ਿਆਦਾ ਗਾੜ੍ਹਾ ਨਹੀਂ ਕਰਨਾ ਵਾ। ਕੁਝ ਇਸ ਤਰ੍ਹਾਂ ਦਾ ਜਿਹੜਾ ਕਰੀਮੀ ਜਿਹਾ ਟੈਕਸਚਰ ਬਣ ਕੇ ਆਪਣਾ ਜਿਹੜਾ ਤਿਆਰ ਹੋ ਗਿਆ। ਦੇਖੋ, ਇਹਨੂੰ ਆਪਾਂ ਥੋੜ੍ਹਾ ਨਾ ਪਤਲਾ ਹੀ ਰੱਖਣਾ, ਇਹਨੂੰ ਆਪਾਂ ਜ਼ਿਆਦਾ ਗਾੜ੍ਹਾ ਨਹੀਂ ਕਰਨਾ, ਕਿਉਂਕਿ ਆਪਾਂ ਇਹਦੇ ਨਾਲ ਕਰਨਾ ਵਾ ਫੇਸ਼ੀਅਲ। ਤੇ ਫੇਸ਼ੀਅਲ ਜਿਹੜਾ ਆਪਾਂ ਨਾ ਪਤਲਾ ਟੈਕਸਚਰ ਚਾਹੀਦਾ ਵਾ, ਕਿਉਂਕਿ ਆਪਾਂ ਦੇਖਦੇ ਹਾਂ ਜਦੋਂ ਆਪਾਂ ਕਰੀਮ ਲਗਾਉਂਦੇ ਤੇ ਫਿਰ ਆਪਾਂ ਨੂੰ ਪਾਣੀ ਲਗਾਉਣ ਦੀ ਜ਼ਰੂਰਤ ਪੈਂਦੀ, ਔਰ ਇਹਦੇ ਵਿੱਚ ਆਪਾਂ ਪਾਣੀ ਨਹੀਂ ਲਗਾਵਾਂਗੇ, ਇਸ ਤਰ੍ਹਾਂ ਹੀ ਆਪਾਂ ਇਹਦੇ ਨਾਲ ਜਿਹੜਾ ਵਾ ਫੇਸ਼ੀਅਲ ਕਰਾਂਗੇ, ਠੀਕ ਹੈ। ਤੇ ਬੜਾ ਹੀ ਸੋਹਣਾ, ਬੜਾ ਵਧੀਆ ਫੇਸ਼ੀਅਲ ਹੁੰਦਾ ਵਾ ਤੇ ਗਰਮੀ ਦੇ ਵਿੱਚ ਖਾਸ ਕਰਕੇ ਫੇਸ ਲਈ ਇਹ ਬਹੁਤ ਜ਼ਿਆਦਾ ਚੰਗਾ ਹੁੰਦਾ ਵਾ। ਆਪਾਂ ਜਿਹੜਾ ਪਤਲਾ ਜਿਹਾ ਟੈਕਸਚਰ ਬਣਾ ਲਿਆ ਵਾ ਤੇ ਬੜਾ ਵਧੀਆ ਇੱਕ ਕਰੀਮੀ ਜਿਹਾ ਬਣ ਗਿਆ ਵਾ। ਤੇ ਇਹਨੂੰ ਹੁਣ ਆਪਾਂ ਆਪਣੇ ਫੇਸ ਤੇ ਲਗਾਉਣਾ ਵਾ ਤੇ ਲਗਾ ਕੇ ਆਪਾਂ ਇਹਦੇ ਨਾਲ ਫੇਸ ਦਾ ਫੇਸ਼ੀਅਲ ਕਰਾਂਗੇ। ਤੇ ਸਭ ਤੋਂ ਜਿਹੜੀ ਵਧੀਆ ਗੱਲ ਵਾ ਕਿ ਇਹ ਲਗਾਉਣ ਦੇ ਨਾਲ ਤੁਹਾਨੂੰ ਕਿਸੇ ਵੀ ਤਰ੍ਹਾਂ ਦੀ ਗਰਮੀ ਦੇ ਵਿੱਚ ਕਈਆਂ ਦੇ ਜਿਸ ਤਰ੍ਹਾਂ ਇਹ ਕਿੱਲ ਬਹੁਤ ਨਿਕਲਦੇ ਆ, ਕਹਿ ਦਿੰਦੇ ਕਿ ਆਇਲੀ ਸਕਿਨ ਆ ਤੇ ਕਿੱਲ ਬੜੇ ਨਿਕਲਦੇ ਆ, ਉਹ ਵੀ ਜਿਹੜੇ ਇੱਕਦਮ ਵਧੀਆ ਠੀਕ ਹੋ ਜਾਂਦੇ ਆ। ਜਿਨ੍ਹਾਂ ਦੇ ਮੂੰਹ ਤੇ ਵੈਸੇ ਪਹਿਲਾਂ ਤੋਂ ਹੀ ਕਿੱਲ ਆ, ਉਹ ਥੋੜ੍ਹਾ ਇਹਨੂੰ ਹੌਲੀ ਹੌਲੀ ਲਗਾਉਣ, ਜ਼ਿਆਦਾ ਰਗੜਨ ਨਾ ਉਹਨੂੰ, ਹੈ ਨਾ। ਇਹ ਜਿਹੜਾ ਫੇਸ਼ੀਅਲ ਬਹੁਤ ਸੋਹਣਾ, ਬੜਾ ਵਧੀਆ ਫੇਸ਼ੀਅਲ ਹੁੰਦਾ ਵਾ ਤੇ ਇੱਕਦਮ ਜਲਦੀ ਮਿੰਟੋ ਮਿੰਟ ਫੇਸ਼ੀਅਲ ਹੋ ਜਾਂਦਾ। ਇਹਦੇ ਲਈ ਜ਼ਿਆਦਾ ਟਾਈਮ ਵੀ ਸਾਨੂੰ ਵੇਸਟ ਨਹੀਂ ਕਰਨਾ ਪੈਂਦਾ। 10 ਮਿੰਟ ਦੀ ਆਪਾਂ ਇਹਨੂੰ ਮਸਾਜ ਕਰਾਂਗੇ, ਫਿਰ ਆਪਾਂ ਜਿਹੜਾ ਫੇਸ ਆ ਨਾਰਮਲ ਪਾਣੀ ਦੇ ਨਾਲ ਇਹਨੂੰ ਆਪਾਂ ਸਾਫ਼ ਕਰ ਲੈਣਾ ਵਾ। ਜਦੋਂ ਇੱਕ ਵਾਰੀ ਆਪਾਂ ਇੱਦਾਂ ਲਗਾ ਲਿਆ ਤੇ ਮਸਾਜ ਕੀਤੀ ਤੇ ਇਹਨੇ ਥੋੜ੍ਹਾ ਜਿਹਾ ਡਰਾਈ ਹੋ ਜਾਣਾ, ਫਿਰ ਜਿਹੜਾ ਆਪਣੇ ਕੋਲ ਮਟੀਰੀਅਲ ਬਾਕੀ ਆ, ਆਪਾਂ ਉਹ ਵੀ ਆਪਣੇ ਫੇਸ ਤੇ ਲਗਾ ਲੈਣਾ, ਕਿਉਂਕਿ ਆਪਾਂ ਇਹਨੂੰ ਇੱਕ ਹੀ ਫੇਸ ਵਾਸਤੇ ਤਿਆਰ ਕੀਤਾ, ਜ਼ਿਆਦਾ ਨਹੀਂ ਆ। ਜਿੰਨੇ ਕੁ ਆਪਾਂ ਸਮਾਨ ਪਾਇਆ, ਉਹ ਇੱਕ ਫੇਸ ਦਾ ਹੀ ਸਮਾਨ ਸੀ। ਬੜਾ ਸੋਹਣਾ, ਬੜਾ ਵਧੀਆ ਇਹਦੇ ਨਾਲ ਫੇਸ ਜਿਹੜਾ ਨਾ ਬਹੁਤ ਵਧੀਆ ਸਾਫ਼ ਹੋ ਜਾਂਦਾ ਵਾ ਇੱਕਦਮ। ਹੁਣ ਮੈਂ ਆਪਣੇ ਦੋਵਾਂ ਹੀ ਹੱਥਾਂ ਦਾ ਇਸਤੇਮਾਲ ਕਰਨਾ। ਆਹ ਦੇਖੋ।
ਆਹ ਦੇਖੋ, ਡਰਾਈ ਹੋ ਗਿਆ ਵਾ। ਤੇ ਹੁਣ ਜਿਹੜਾ ਆਪਾਂ ਜਦੋਂ ਡਰਾਈ ਹੋ ਜਾਣਾ, ਫਿਰ ਆਪਾਂ ਹੱਥ ਚਲਾਉਣ ਵਾਸਤੇ ਫਿਰ ਤੋਂ ਇਹਨੂੰ ਫੇਸ ਤੇ ਲਗਾ ਲੈਣਾ, ਤਾਂ ਕਿ ਸਾਡਾ ਜਿਹੜਾ ਹੱਥ ਆ ਚੰਗੀ ਤਰ੍ਹਾਂ ਫ੍ਰੀ ਹੋ ਕੇ ਚੱਲੇ। ਦੇਖੋ ਭਈ, ਆਪਾਂ ਫੇਸ ਬਿਲਕੁਲ ਇੱਕਦਮ ਵਧੀਆ ਜਿਹਾ ਜਿਹੜਾ ਨਾਰਮਲ ਪਾਣੀ ਨਾਲ ਕਰ ਲਿਆ ਸਾਫ਼, ਤੇ ਫੇਸ ਬੜਾ ਹੀ ਸੋਹਣਾ, ਬਹੁਤ ਵਧੀਆ ਫੇਸ ਜਿਹੜਾ ਵਾ ਗਲੋ ਕਰਨ ਡਿਆ ਵਾ। ਗਰਮੀਆਂ ਦੇ ਵਿੱਚ ਇਹ ਜਿਹੜਾ ਫੇਸ਼ੀਅਲ ਆ ਬਹੁਤ ਹੀ ਵਧੀਆ ਵਾ। ਤੁਸੀਂ ਹਫਤੇ ਵਿੱਚ ਭਾਵੇਂ ਦੋ ਵਾਰ ਕਰੋ। ਜੇ ਤੁਹਾਡੀ ਸਕਿਨ ਆਇਲੀ ਆ ਤੇ ਤੁਸੀਂ ਉਹਦੇ ਵਿੱਚ ਕਰੀਮ ਨਹੀਂ ਪਾਇਓ ਦੁੱਧ ਦੀ, ਸਿਰਫ ਦੁੱਧ ਦੇ ਨਾਲ ਹੀ ਫੇਸ਼ੀਅਲ ਕਰ ਲਿਓ। ਤੇ ਜੇ ਤੁਹਾਡੀ ਸਕਿਨ ਆਇਲੀ ਨਹੀਂ, ਡਰਾਈ ਸਕਿਨ ਹੈ, ਤੇ ਤੁਸੀਂ ਥੋੜ੍ਹੀ ਜਿਹੀ ਕੱਚੇ ਦੁੱਧ ਦੀ ਕਰੀਮ ਵੀ ਵਿੱਚ ਪਾ ਸਕਦੇ। ਕੱਚਾ ਦੁੱਧ ਨਹੀਂ ਆ ਤੇ ਠੰਡਾ ਕੀਤਾ ਹੋਇਆ ਨਾਰਮਲ ਜਿਹੜਾ ਉਬਾਲਿਆ ਹੋਇਆ ਦੁੱਧ ਤੁਸੀਂ ਵੀ ਲੈ ਸਕਦੇ ਆ। ਤੁਸੀਂ ਕਦੋਂ ਵੀ, ਕਦੀ ਵੀ ਦਿਨ ਦੇ ਵਿੱਚ 5 ਮਿੰਟ ਲਈ ਇਹ ਵਾਲਾ ਫੇਸ਼ੀਅਲ ਜ਼ਰੂਰ ਕਰੋ, ਕਿਉਂਕਿ 5 ਤੋਂ 10 ਮਿੰਟ ਹੀ ਲੱਗਦੇ ਆ ਤੇ ਜਿਹੜੀ ਸਕਿਨ ਆ ਬਹੁਤ ਸੋਹਣਾ, ਬਹੁਤ ਵਧੀਆ ਗਲੋ ਕਰਦੀ। ਤੇ ਨਾਲੇ ਜਿਹੜੀ ਦੁੱਧ ਦੇ ਨਾਲ ਸਾਡੀ ਸਕਿਨ ਵੈਸੇ ਵੀ ਬਹੁਤ ਚਮਕਦੀ ਆ, ਤੇ ਗਰਮੀ ਦੇ ਵਿੱਚ ਖਾਸ ਕਰਕੇ ਸਾਡੀ ਸਕਿਨ ਨੂੰ ਇਹ ਜਿਹੜੀ ਥੋੜ੍ਹੀ ਇਹਦੀ ਜ਼ਿਆਦਾ ਜ਼ਰੂਰਤ ਹੁੰਦੀ ਆ ਦੇਖਭਾਲ ਦੀ, ਕਿਉਂਕਿ ਸਕਿਨ ਜਿਹੜੀ ਆ ਗਰਮੀ ਦੇ ਵਿੱਚ ਬਹੁਤ ਝੁਲਸ ਜਾਂਦੀ ਆ। ਜੇ ਵੀਡੀਓ ਚੰਗੀ ਲੱਗੇ, like, share, comment ਕਰਨਾ ਨਾ ਭੁੱਲਣਾ। ਤੇ ਨਾਲ ਦੀ ਨਾਲ ਆਪਾਂ ਦੱਸ ਦਈਏ, ਆਪਣਾ ਇੱਕ ਨਵਾਂ ਚੈਨਲ ਜਿਸ ਦਾ ਨਾਮ ਸਿਮਰਨ ਕਿਚਨ ਐਂਡ ਵਲੌਗ, ਤੁਸੀਂ ਪਲੀਜ਼ ਉਹ ਵੀ ਚੈਨਲ ਜਿਹੜਾ ਵਾ ਸਬਸਕ੍ਰਾਈਬ ਕਰੋ। ਉਸ ਤੇ ਵੀ ਸਾਡੀਆਂ ਜਿਹੜੀਆਂ ਵੀਡੀਓ ਆਉਂਦੀਆਂ ਵਾ, ਇਸ ਤਰ੍ਹਾਂ ਹੀ ਸਾਨੂੰ ਸਪੋਰਟ ਕਰੋ ਜਿਸ ਤਰ੍ਹਾਂ ਤੁਸੀਂ ਸਾਡੇ ਇਸ ਚੈਨਲ ਤੇ ਸਪੋਰਟ ਕੀਤਾ। ਮਿਲਦੇ ਹਾਂ ਆਪਾਂ ਇੱਕ ਨਵੀਂ ਵੀਡੀਓ ਨਾਲ, ਤਦ ਤੱਕ ਲਈ ਸਤਿ ਸ੍ਰੀ ਅਕਾਲ।